ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਅੱਜ ਕਿੱਥੇ ਚੱਲੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ।
ਕਿਹੜਾ ਆਂਟੀ ਜੀ, ਇਹ ਵਾਲਾ ਹੀ?
ਕੱਟਣਾ ਬਿੱਲ।
ਸਾਰੇ ਲੋੜ ਮੈਮ, ਇਲੈਕਟ੍ਰਿਕ ਆਈਟਮ ਦੀ ਲੋੜ ਪਏਗੀ।
ਅੱਛਾ, ਉਹਨਾਂ ਦੀ?
ਉਹਨਾਂ ਦੀ ਕੋਈ ਟੈਨਸ਼ਨ ਨਹੀਂ ਜੀ।
ਅੱਛਾ।
ਮੈਂ ਇਹਨਾਂ ਦੀ ਗਾਰੰਟੀ ਹੁੰਦੀ ਹੈ ਨਹੀਂ।
ਅੱਛਾ।
ਇਹ ਤਾਂ ਕਰਕੇ ਇਹਨਾਂ ਦਾ ਬਿੱਲ ਕੱਟਣਾ।
ਅੱਛਾ, ਅੱਛਾ।
ਇਹਦੀ 4-5 ਘੰਟੇ ਦੀ ਗਾਰੰਟੀ ਆ।
ਇੱਕ ਇਹਦੇ ਨਾਲ ਦਾ ਚਾਰ ਵਾਲਾ ਮੰਗਾ ਦਿਓ ਮੈਨੂੰ।
ਚਾਰ ਵਾਲਾ ਨਹੀਂ ਆਏਗਾ ਮੈਮ, ਆਏਗਾ 12 ਵਾਲਾ।
ਨਹੀਂ, ਮੈਂ ਕਿਸੇ ਦੇ ਦੇਖਿਆ ਸੀ ਛੋਟਾ ਐਡਾ ਹੀ, ਬਸ ਆਹ ਚੀਜ਼ ਐਡੀ।
ਤੋਂ ਬਾਅਦ ਮੈਮ ਟਰਾਈ ਕਰ ਪਤਾ ਕਰ।
ਹਾਂ, ਬਸ ਚਾਰ ਹੀ ਹੁਣ, ਇੰਨੇ ਮੈਂ ਕੀ ਕਰਨੇ ਨੇ, ਅਸੀਂ ਮਸਾਲਾ ਨਹੀਂ ਇੰਨਾ ਪਾਉਂਦੇ। ਇਹ ਪਲਾਸਟਿਕ ਆ? ਦੇਖਿਓ, ਆਹ ਪਲਾਸਟਿਕ ਆ?
ਹਾਂਜੀ।
ਆਹ ਕੱਚ ਆ? ਆਹ ਕੱਚ ਆ?
ਇਹ ਵੀ ਪਲਾਸਟਿਕ ਹੈ ਮੈਮ।
ਅੱਛਾ, ਪਲਾਸਟਿਕ ਹੈ ਇਹ?
ਹਾਂਜੀ।
ਆਹ ਕੱਚ ਹੈ ਨਾ? ਆਹ ਕੱਚ ਹੈ।
ਆਪਣੇ ਪਹਿਲਾਂ ਨਾ ਜਿਹੜੀ ਉਹ ਇਸ ਸਾਈਜ਼ ਪਿੱਛੇ ਪਈ ਆ। ਇਹ ਲੀਟਰ, ਉਹ ਲੀਟਰ ਵਾਲੀ ਹੈ, ਇਹ ਛੋਟੀ ਹੈ। ਕਮ ਸੇ ਕਮ ਤਾਂ ਹੋ ਗਏ।
Evening. Thank you. Bye bye. लो यार, इधर ले यार।
शाम को
वो ना सेल हो जाती ना। हाँ, ये शाम को। पक्का? ओके।
ਵਾਹਿਗੁਰੂ ਜੀ। ਲਓ ਜੀ, ਦੁੱਧ ਗਰਮ ਕਰਤਾ। ਮੈਂ ਉਂਗਲੀ ਲਾ ਕੇ ਦੇਖਦੀ ਸੀ ਕਿ ਜ਼ਿਆਦਾ ਤਾਂ ਨਹੀਂ ਗਰਮ, ਫਿਰ ਠੰਡਾ ਪਾ ਦੇਣੀ ਆ। ਤੇ ਇਹ ਪੀਣ ਲਈ ਕਰਤਾ ਦੁੱਧ ਗਰਮ, ਤੇ ਉਹਦੇ ਵਿੱਚ ਫਿਰ ਠੰਡਾ ਪਾ ਦੂੰ, ਲਾ ਦੂੰਗੀ ਜਾਗ। ਥੋੜ੍ਹੀ ਜਿਹੀ ਲੱਸੀ ਜਾਂ ਦਹੀਂ ਪਈ ਆ, ਉਹ ਪਾ ਦੂੰਗੀ, ਜਾਗ ਲਗਾ ਦਾਂਗੇ, ਸਵੇਰੇ ਰਿੜਕ ਦਾਂਗੇ। ਹੁਣ ਕਈ ਦਿਨਾਂ ਪਿੱਛੋਂ ਕਰ ਲੈਣੀ ਹੁੰਦੀ ਆ, ਦੁੱਧ ਗਰਮ ਕਰਕੇ ਫਿਰ ਰਿੜਕ ਲੈਣੀ ਹੁੰਦੀ ਆ ਮੈਂ। ਹੁਣ ਦੁੱਧ ਆਪਣਾ ਬੰਦ ਹੋ ਗਿਆ ਸੀਗਾ, ਹੁਣ ਫਿਰ ਮੈਂ ਰਿੜਕ ਲੈਣੀ ਆ। ਲਓ ਜੀ, ਉਹ 'ਚ ਪਾਤਾ ਮੈਂ ਜਾਗ ਹੁਣ।
ਕਹੋ
ਸੇਵੀਐ ਅਹਨਿਸ ਸਹਿਜ ਦਰਸ਼ਨ ਕਟਿ ਜਨਮ ਮਰਨ ਦੁਖ ਜਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਸੋਰਠ ਮਹਲਾ ਪੰਜਵਾਂ। ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, ਦੂਖ ਗਿਆ ਹਰ ਗਾਈਐ। ਸਰਬ
ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, ਦੂਖ ਗਿਆ ਹਰ ਪਾਈਐ। ਹਰ ਰਸ ਪੀਵਹੁ ਭਾਈ, ਨਾਮ ਜਪੋ ਨਾਮੋ ਆਰਾਧੋ, ਗੁਰ ਪੂਰੇ ਕੀ ਸਰਣਾਈ। ਰਹਾਉ। ਤਿਸੈ ਪਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਤਿਸੈ ਪਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀਆਂ ਵੀ ਸੰਗਤਾਂ ਗੁਰ ਸਿੱਖਾਂ ਕੀ ਘਾਲ ਗਾਏ ਪਾਈ, ਜਿਨ ਹਰ ਨਾਮ ਧਿਆਵਾ, ਨਾਮ ਧਿਆਵਾ, ਜਿਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ।